ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਤਲਵੰਡੀ ਸਾਬੋ ਮੰਡੀ 'ਚ ਰੌਣਕ ਮੇਲਾ ਪੂਰਾ ਫੁੱਲ ਹੈ ਵੀਰੋ। ਖੜੇ ਸੀ ਆਪਾਂ ਬਲਜੀਤ ਸੁੱਖਾ ਸਿੰਘ ਵਾਲੇ ਕੋਲੇ, ਇਹਨਾਂ ਕੋਲ ਟਰੈਕਟਰ ਲੈ ਕੇ ਆਏ ਆ, ਮਿਲਾਉਣੇ ਬਾਈ ਨਾਲ। ਕੀ ਹਾਲ ਆ ਵੀਰੇ?
ਵਧੀਆ।
ਹੋਰ ਠੀਕ ਹੋ?
ਠੀਕ ਆ।
ਤੇਰਾ ਫੋਨ ਨੰਬਰ ਬੋਲ ਦੇ।
94172।
94172।
38225।
38225। ਬਾਈ, ਕਿੰਨੇ ਕੁ ਟਰੈਕਟਰ ਲਾਏ ਮੰਡੀ?
ਚਾਰ ਆ ਜੀ।
ਦਿਖਾ ਫਿਰ ਟਰੈਕਟਰ ਕਿਹੜੇ ਕਿਹੜੇ ਕਰਾਂ। ਬਾਈ ਕੋਲ ਟਰੈਕਟਰ 855 ਨੁੱਕਰਾ ਜਿਹਨੂੰ ਕਹਿੰਦੇ ਆ, ਨੁੱਕਰਾ ਜਿਹਨੂੰ ਘੋੜਾ, ਇਹਦੀ ਗਰੰਟੀ ਮੇਰੀ ਹੋਊਗੀ। ਜਮਾਂ ਨਵਾਂ ਕੋਰਾ ਟਰੈਕਟਰ ਆ ਬਾਈ ਜੀ, ਬਠਿੰਡਾ ਨੰਬਰ ਆ, ਫਸਟ ਪਾਰਟੀ ਦਾ ਬਾਈ।
ਫਸਟ ਜੀ।
ਨਵੇਂ ਵਰਗੇ ਟਾਇਰ ਆ ਟਰੈਕਟਰ ਦੇ। ਟਰੈਕਟਰ 18 ਮਾਡਲ ਹੈ ਬਾਈ, ਲਈ ਤਾਂ ਜਾਂਦੇ ਹੋ ਆਸੇ ਪਾਸਿਓਂ ਟਰੈਕਟਰ, ਤੁਸੀਂ ਕਹਿਣ ਨੂੰ ਕੁਛ ਮਰਜ਼ੀ ਕਹੀ ਚੱਲੋ, ਭਰਾ ਨੂੰ ਰੰਗ ਦਾ ਨਹੀਂ ਪਤਾ ਲੱਗਦਾ ਕਈ ਵਾਰੀ। ਵਪਾਰੀ ਅਸੀਂ ਵੀ ਆ, ਵਪਾਰੀ ਮਾੜਾ ਮੋਟਾ ਨਹੀਂ ਰਹਿ ਜਾਂਦਾ, ਪਰ ਆਹ ਟਰੈਕਟਰ ਹੈ ਜਿਹੜਾ ਬਾਈ ਜੀ ਜਮਾਂ ਓਰੀਜਨਲ ਟਰੈਕਟਰ ਹੈ, ਰੁਪਈਏ ਦਾ ਰੁਪਈਆ, ਜਮਾਂ ਨਵਾਂ ਕੋਰਾ ਟਰੈਕਟਰ ਹੈ ਬਲਜੀਤ ਕੋਲੇ। ਫੁੱਲ ਟੌਪ ਮਾਡਲ ਟਰੈਕਟਰ ਹੈ, 2016 ਮਾਡਲ ਟਰੈਕਟਰ ਹੈ। ਟਰੈਕਟਰ ਦਾ ਮੁੱਲ ਕਰਦਾ ਬਾਈ 5 ਲੱਖ ਤੇ 85,000, 5,85,000 ਰੁਪਇਆ ਮੁੱਲ ਕਰਦਾ। 4 ਸਟਾਰ ਟਰੈਕਟਰ ਹੈ ਬਾਈ, ਪੁਰਾਣੇ ਚੁੱਲ੍ਹੇ ਵਾਲਾ ਟਰੈਕਟਰ, ਪੂਰਾ ਨੁੱਕਰ ਹੈ ਬਾਈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਿਓ। ਬਲਜੀਤ, ਦੇਣਾ ਕਿੰਨੇ ਦਾ ਵੀਰੇ ਟਰੈਕਟਰ ਇਹ?
5,65,000 ਦੇ ਦਾਂਗੇ।
5,65,000 ਦਾ। 5.5 ਲੱਖ ਰੁਪਏ ਅੱਜ ਮੰਡੀ ਤੇ ਬਾਈ ਲੱਗ ਵੀ ਗਿਆ ਸੀਗਾ ਟਰੈਕਟਰ ਦਾ। ਅੱਗੇ ਬਾਈ ਕੋਲੇ ਟਰੈਕਟਰ ਹੈਗਾ, ਇਹਦੇ ਟਰੈਕਟਰ ਤੇ 4 ਲੱਖ ਰੁਪਏ ਦੇ ਲਗਭਗ ਲੋਨ ਹੋ ਜਾਊਗਾ। ਅੱਗੇ ਬਾਈ ਜੇ ਕਿਸੇ ਟਰੈਕਟਰ ਭਰਾ ਨੇ ਕਿਸੇ ਨੇ ਲੋਨ ਕਰਾਉਣਾ ਤਾਂ ਆਪਣਾ ਨੰਬਰ ਨੋਟ ਕਰ ਲਓ, 9465562000। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ, ਲੋਨ ਮੈਂ ਕਰਾ ਦੂੰ। ਅੱਗੇ ਟਰੈਕਟਰ ਆ ਜਾਂਦਾ ਬਾਈ ਕੋਲੇ 750 ਸੋਨਾਲੀਕਾ 2000 ਤੇ 16 ਮਾਡਲ ਟਰੈਕਟਰ ਦੇ 75 80 ਪੈਸੇ ਟਰੈਕਟਰ ਦੇ ਟਾਇਰ ਹੈ, DI ਸ਼ੋਚ ਹੈ, ਡਬਲ ਕਲੱਚ ਹੈ, ਰਿਵਰਸ PTO, ਤੇਲ ਬ੍ਰੇਕ ਵਾਲਾ ਟਰੈਕਟਰ ਹੈ। ਪੂਰਾ ਚੰਗਾ ਟਰੈਕਟਰ ਹੈ, ਪੂਰਾ ਚੰਗਾ ਟਰੈਕਟਰ ਹੈ। ਮਾਨਸਾ ਦਾ ਨੰਬਰ ਹੈ, ਫਸਟ ਜਾਂ ਸੈਕੰਡ ਓਨਰ ਹੀ ਹੋਊਗਾ। ਪੂਰਾ ਵਧੀਆ ਟਰੈਕਟਰ ਹੈ। 4,65,000 ਰੁਪਇਆ ਬਾਈ ਡਿਮਾਂਡ ਕਰਦਾ ਟਰੈਕਟਰ ਦੀ। Reverse PTO, double clutch, double distributor ਵਾਲਾ। ਬਾਈ ਨੇ ਆ ਪੰਪ ਤੇ ਰੰਗ ਹੋਣ ਵਾਲਾ ਸੀ, ਇੱਥੇ ਵੀ ਨਹੀਂ ਕਰਾਇਆ। ਬਾਈ ਕਹਿੰਦਾ ਸਾਰਾ ਓਰੀਜਨਲ ਟਰੈਕਟਰ ਹੀ ਵੇਚਣਾ ਆਪਾਂ। ਸੋਨਾਲੀਕਾ 750 ਚਾਰ ਸਿਲੰਡਰ। ਬਲਜੀਤ ਬਾਈ, ਇਹ ਕਿੰਨੇ ਦਾ ਦੇਣਾ ਵੀਰੇ?
40,000 ਦਾ ਦੇ ਦੇਣੀ।
4,40,000 ਦਾ ਜੀ। 4,40,000 ਦਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ। ਅੱਗੇ ਬਾਈ ਕੋਲੇ ਹੈਗਾ ਗਾ ਟਰੈਕਟਰ ਸੋਨਾਲੀਕਾ ਇੱਕ ਹੋਰ ਹੈ, 2023 ਮਾਡਲ, ਚੇਂਜਰ ਵਾਲਾ, ਸ਼ਟਲ ਗੇਅਰ ਚ ਟਰੈਕਟਰ ਹੈਗਾ, ਜਮਾਂ ਨਵਾਂ ਟਰੈਕਟਰ ਹੈ, 16 9 28 ਦੇ ਟਾਇਰਾਂ ਵਾਲਾ, 16 9 28 ਦੇ ਟਾਇਰ ਨੇ, 23 ਮਾਡਲ ਟਰੈਕਟਰ, ਜਮਾਂ ਕੋਰਾ ਸ਼ੋਰੂਮ ਕੰਡੀਸ਼ਨ ਹੀ ਆ ਟਰੈਕਟਰ ਦੀ। ਫੁੱਲ ਟੌਪ ਮਾਡਲ ਹੈ, ਚੇਂਜਰ ਵਾਲਾ, ਜਿਹਨੂੰ ਸ਼ਟਲ ਗੇਅਰ ਵਾਲਾ ਟਰੈਕਟਰ ਕਹਿੰਦੇ ਆ। ਪਿਓਰ 23 23 ਦਾ ਹੀ ਮਾਰਕਾ ਹੈ। PB 51 Sardulgarh ਦਾ ਨੰਬਰ ਹੈ ਬਾਈ, ਇਹ ਸਰਦੂਲਗੜ੍ਹ ਦਾ ਨੰਬਰ ਹੈ। 6 ਲੱਖ ਤੇ 65,000 ਬਾਈ ਡਿਮਾਂਡ ਕਰਦਾ ਟਰੈਕਟਰ ਤੇ। 5 ਲੱਖ ਰੁਪਏ ਦਾ ਟਰੈਕਟਰ ਤੇ ਲੋਨ ਹੋ ਜੂ ਨਾ? 5 ਲੱਖ ਦਾ ਟਰੈਕਟਰ ਤੇ ਲੋਨ ਹੋ ਜੂ। ਬਾਈ, ਇਹ ਕਿੰਨੇ ਦਾ ਦੇਣਾ?
5 6 ਲੱਖ 40,000 ਦੇ ਦੇਣੀ।
6 ਲੱਖ 40 ਹਜ਼ਾਰ ਦਾ, 25,000 ਰੁਪਏ ਬਾਈ ਕਹਿੰਦਾ ਉਡਾ ਦਾਂਗੇ। ਅੱਗੇ ਆ ਜਾਂਦਾ ਬਾਈ ਕੋਲੇ 16 ਮਾਡਲ 855, ਇਹ ਤੇ ਵੀ 585 ਰੇਟ ਲਿਖਿਆ, ਟਾਇਰ ਜਮਾ ਨਵੇਂ ਹਨਾ?
ਹਾਂਜੀ।
ਟਾਇਰ ਜਮਾ ਨਵੇਂ ਆ, ਕੋਰਾ ਟਰੈਕਟਰ ਹੈ, ਬਠਿੰਡਾ ਨੰਬਰ ਹੈ, ਫਸਟ ਪਾਰਟੀ ਦਾ ਟਰੈਕਟਰ। ਇਹਦੇ ਵੀ ਜੀ ਕਲਮ ਨਹੀਂ ਲੱਗੀ, ਗਰੰਟੀ ਮੇਰੀ, ਟਰੈਕਟਰ ਤੁਸੀਂ ਦੇਖ ਕੇ ਲਿਜਾਣਾ। ਜਮਾ ਨਵਾਂ ਫੁੱਲ ਟੌਪ ਮਾਡਲ ਟਰੈਕਟਰ ਹੈ, ਕਿਤੇ ਕਲਮ ਨਹੀਂ ਲੱਗੀ, 4 ਸਟਾਰ ਟਰੈਕਟਰ। 585 ਬਾਈ ਟਰੈਕਟਰ ਇਹਦਾ ਟਰੈਕਟਰ ਦਾ ਰੇਟ ਕਰਦਾ ਹੈਗਾ। ਇਹ ਕਿੰਨੇ ਦਾ ਦੇਣਾ ਬਲਜੀਤ ਬਾਈ?
5,70,000 ਦਾ ਦੇਣਾ ਬਾਈ।
5,70,000 ਰੁਪਏ ਦਾ ਬਾਈ ਕਹਿੰਦਾ ਟਰੈਕਟਰ ਦੇ ਦਿਆਂਗੇ। ਟਰੈਕਟਰ ਪੂਰਾ ਚੰਗਾ ਹੈ ਹਨਾ। ਸਾਰੇ ਟਰੈਕਟਰਾਂ ਤੇ ਲੋਨ ਹੋ ਜੂ ਤੇ ਸਾਰੇ ਟਰੈਕਟਰਾਂ ਦੇ ਵਿੱਚ ਹੀ ਪੁਰਾਣੇ ਟਰੈਕਟਰ ਕੱਟੇ ਜਾਣਗੇ।
ਹਾਂਜੀ ਹਾਂਜੀ ਹਾਂ।
ਬਾਈ ਦਾ ਨੰਬਰ ਨੋਟ ਕਰ ਲਓ ਪਹਿਲਾਂ, 94172 38225, ਇਹ ਬਾਈ ਦਾ ਨੰਬਰ ਹੈ।
94172 ਬਾਈ, 38225।
ਤੇ ਮੇਰਾ ਨੰਬਰ ਨੋਟ ਕਰ ਲਓ 94653 62000। ਕੋਈ ਵੀ ਟਰੈਕਟਰ ਲੋਨ ਕਰਾ ਕੇ ਲੈਣਾ ਇਹਨਾਂ ਟਰੈਕਟਰਾਂ ਤੋਂ ਮੇਰੇ ਨਾਲ ਸੰਪਰਕ ਕਰ ਲਓ, 94653 62000। ਆਹ ਟਰੈਕਟਰ ਬਾਈ ਬਲਜੀਤ ਦੇ ਹੈ, ਪਿੰਡ ਇਹਨਾਂ ਦਾ ਸੁੱਖਾ ਸਿੰਘ ਵਾਲਾ, ਨੇੜੇ ਮੌੜ ਮੰਡੀ, ਜ਼ਿਲ੍ਹਾ ਬਠਿੰਡਾ। ਅੱਗੇ ਆਪਣਾ ਟਰੈਕਟਰ ਆ ਜਾਂਦਾ ਹੈਗਾ। ਆਪਣੇ ਕੋਲ ਟਰੈਕਟਰ ਹੈਗਾ ਜੀ 750 ਸੋਨਾਲੀਕਾ, ਸੋਨਾਲੀਕਾ 750 2006 ਮਾਡਲ ਟਰੈਕਟਰ ਹੈ, ਡਬਲ ਕਲੱਚ ਹੈ, ਪਿਛਲੇ ਟਾਇਰ 15 ਵਾਲੇ ਨਵੇਂ ਵਰਗੇ ਆ ਬਾਈ। ਜੇ ਇੱਕ ਅੱਧੀ ਮੰਡੀ ਨਾ ਵਿਕਿਆ ਅਸੀਂ ਇਹ ਵੀ ਟਾਇਰ ਘੱਟ ਕਰ ਦਿਆਂਗੇ। ਪੂਰਾ ਵਧੀਆ ਟਰੈਕਟਰ ਹੈ, 2006 ਮਾਡਲ, ਹਰਿਆਣਾ ਨੰਬਰ ਹੈ, ਪੰਜਾਬ 'ਚ ਨਾ ਹੈ। ਜੇ ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਨੰਬਰ ਨੋਟ ਕਰ ਲਓ 94653 62000। ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਚਲਦੀ ਚਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ ਆ ਸਾਰੇ ਸੱਜਣਾਂ ਦਾ ਜਿਹੜੇ ਵੀਡੀਓ ਦੇ ਨਾਲ ਜੁੜੇ ਆ। ਧੰਨਵਾਦ ਜੀ, ਸ਼ੁਕਰੀਆ।